ਕਹਿੰਦੇ ਨੇ ਦੁਨੀਆ ਦਾ ਇੱਕ ਮਹਾਨ ਕਰੂਪ ਮਨੁੱਖ ਸੀ ਵੇਦ ਵਿਆਸ, ਜਿਸ ਨੇ ਚਾਰ ਵੇਦ ਲਿਖੇ, ਭਾਗਵਤ ਗੀਤਾ ਲਿਖੀ, ਭਵਿਸ਼ ਪੁਰਾਣ ਲਿਖਿਆ, ਵੇਦਾਂਤ ਸ਼ਾਸਤਰ ਲਿਖਿਆ। ਪੰਜਾਬ ਦੇ ਜਿਹੜਾ ਦਰਿਆ ਹੈ ਬਿਆਸ ਹੈ, ਇਸੇ ਰਿਸ਼ੀ ਦੇ ਨਾਂ ਤੇ। ਇਸ ਤੋਂ ਇਹ ਵੀ ਪਤਾ ਚੱਲੇ ਕਿ ਪੰਜਾਬੀ ਸੀ। ਭਾਵੇਂ ਪੰਜਾਬ ਤੇ ਅਫਗਾਨੀਆਂ ਦੇ ਨਾਮ ਉਹਨਾਂ ਨੇ ਨਾਮ ਰੱਖਿਆ ਹੈ। ਪੰਜਾਬ ਨਾਮ ਤੋਂ ਪਹਿਲੇ ਇਸ ਇਲਾਕੇ ਦਾ ਨਾਮ ਸੀ ਮਧੁਰ ਦੇਸ਼। ਗੁਰੂ ਗੋਬਿੰਦ ਸਿੰਘ ਜੀ ਵੀ ਮਧੁਰ ਦੇਸ਼ ਕਹਿੰਦੇ ਨੇ। ਮਧੁਰ ਦੇਸ਼ ਹਮ ਕੋ ਲੈ ਆਏ, ਭਾਂਤ ਭਾਂਤ ਦਈਅਨ ਦੁਰਲਾਏ। ਇਸ ਇਲਾਕੇ ਦਾ ਨਾਂ ਸੀ ਮਧੁਰ ਦੇਸ਼। ਮਧੁਰ ਦੇਸ਼ ਤੋਂ ਵੀ ਪਹਿਲੇ ਇਸ ਇਲਾਕੇ ਦਾ ਨਾਂ ਸੀ ਸਪਤ ਸਿੰਧੂ, ਸੱਤ ਦਰਿਆ। ਪੰਜ ਦਰਿਆ ਤੇ ਇਹ ਨੇ, ਘਾਘਰਾ ਤੇ ਦਰਿਆ ਸਿੰਧ ਮਿਲਾ ਕੇ ਇਹਨੂੰ ਕਹਿੰਦੇ ਸਨ ਸਪਤ ਸਿੰਧੂ। ਇਸ ਇਲਾਕੇ ਦਾ ਨਾਂ ਸੀ। ਚੂੰਕਿ ਬੜਾ ਜ਼ਰਖੇਜ਼ ਸੀ, ਬੜਾ ਜ਼ਰਖੇਜ਼ ਇਲਾਕਾ, ਪਾਣੀ ਕਰਕੇ ਮੈਦਾਨੀ ਇਲਾਕਾ, ਤੋ ਨਾਮ ਮਧੁਰ ਦੇਸ਼ ਪੈ ਗਿਆ। ਅਫਗਾਨੀਆਂ ਦਾ ਜਦ ਕਬਜ਼ਾ ਹੋਇਆ, ਇਹਨਾਂ ਨੇ ਫਿਰ ਪੰਜ ਦਰਿਆਵਾਂ ਨੂੰ ਸਾਹਮਣੇ ਰੱਖ ਕੇ ਦੋ ਦਰਿਆਵਾਂ ਦੀ ਗਿਣਤੀ ਪਰੋਂ ਕੀਤੀ ਫਰੰਟੀਅਰ ਦੇ ਇਲਾਕੇ 'ਚ, ਦਰਿਆ ਸਿੰਧ। ਇਹਨਾਂ ਪੰਜ ਦਰਿਆਵਾਂ ਦੇ ਆਧਾਰ ਤੇ ਪੰਜਾਬ ਕਹਿ ਦਿੱਤਾ। ਜਿਹੜਾ ਦਰਿਆ ਬਿਆਸ ਵਗਦਾ ਹੈ ਰਿਸ਼ੀ ਵਿਆਸ ਦੇ ਨਾਂ ਤੇ, ਇਸੇ ਦਰਿਆ ਦੇ ਕੰਢੇ ਤੇ ਬੈਠ ਕੇ ਇਸਨੇ ਚਾਰ ਵੇਦ ਲਿਖੇ, ਭਵਿਸ਼ ਪੁਰਾਣ ਲਿਖਿਆ, ਵੇਦਾਂਤ ਸ਼ਾਸਤਰ ਲਿਖਿਆ, ਭਾਗਵਤ ਗੀਤਾ ਲਿਖੀ। ਪਰ ਉਸ ਜ਼ਮਾਨੇ ਦਾ ਸਭ ਤੋਂ ਕਰੂਪ ਬੰਦਾ ਸੀ, ਅਤਿਅੰਤ ਕਰੂਪ। ਪਰ ਉਹਦੇ ਮਨ ਦੇ ਚੋਂ ਇਤਨਾ ਸੁੰਦਰ ਗਿਆਨ ਨਿਕਲਿਆ। ਫਿਰ ਅਸ਼ਟਾਵਕਰ, ਤ੍ਰੇਤੇ ਯੁੱਗ ਦਾ ਇਹ ਪੁਰਸ਼ ਅਸ਼ਟਾਵਕਰ, ਸਰੀਰ ਇਸ ਦਾ ਅੱਠ ਅੱਠ ਥਾਵਾਂ ਤੋਂ ਟੇਢਾ ਸੀ। ਲੱਤਾਂ ਟੇਢੀਆਂ, ਬਾਹਾਂ ਟੇਢੀਆਂ, ਗਰਦਨ ਟੇਢੀ, ਮੋਢੇ ਵੀ ਦੋਵੇਂ ਟੇਢੇ ਸੀ, ਕਮਰ ਵੀ ਟੇਢੀ। ਅਸ਼ਟਾਵਕਰ ਤੋਂ ਮੁਰਾਦ ਅੱਠ ਬਲ ਸਨ। ਆਪਣੀ ਝੁੱਗੀ 'ਚ ਹੀ ਬੈਠਾ ਰਹਿੰਦਾ ਸੀ, ਸਾਧਨਾ ਕਰਦਾ ਰਹਿੰਦਾ ਸੀ। ਜਨਕ ਦਾ ਜਿਹੜਾ ਰਾਜਗੁਰੂ ਸੀ ਉਸ ਦਾ ਲੜਕਾ ਸੀ, ਪਰ ਅੱਠ ਸਰੀਰ ਦੇ ਵਿੱਚ ਬਲ ਹੋਣ ਕਰਕੇ ਬਾਹਰ ਘੱਟ ਨਿਕਲਦਾ ਸੀ। ਬੱਚੇ ਰੋਲਾ ਪਾ ਦਿੰਦੇ ਸਨ, ਬੱਚੇ ਪੀਛਾ ਕਰਕੇ ਤਮਾਸ਼ਾ ਕਰਨ ਲੱਗ ਪੈਂਦੇ ਸਨ। ਹੁਣ ਬੱਚਿਆਂ ਨੂੰ ਕੀ ਪਤਾ ਹੈ ਇਹ ਆਤਮਾ ਕੀ ਹੈ। ਇੱਕ ਦਿਨ ਕਿਧਰੇ ਘਰ ਦੇ ਚ ਲੋੜ ਪੈ ਗਈ ਤੇ ਮਾਂ ਨੇ ਅਸ਼ਟਾਵਕਰ ਨੂੰ ਕਿਹਾ, ਤੂੰ ਆਪਣੇ ਪਿਤਾ ਨੂੰ ਬੁਲਾ ਕੇ ਲਿਆ। ਮਾਂ ਦਾ ਹੁਕਮ, ਚੱਲ ਪਿਆ।
ਦਵਾਰਪਾਲ ਨੂੰ ਪਤਾ ਸੀ, ਸੰਤਰੀ ਸਿਪਾਹੀਆਂ ਨੂੰ ਪਤਾ ਸੀ ਇਹ ਰਾਜਗੁਰੂ ਦਾ ਲੜਕਾ ਹੈ, ਨਹੀਂ ਰੋਕਿਆ, ਜਾਣ ਦਿੱਤਾ, ਚਲਾ ਗਿਆ ਮਹਿਲਾਂ 'ਚ, ਦੀਵਾਨੇ ਖਾਸ 'ਚ ਗਿਆ। ਤੇ ਜੈਸੇ ਦਾਖਲ ਹੋਇਆ ਨਾ, ਸਾਰੇ ਵਿਦਵਾਨ, ਅਹਿਲਕਾਰ, ਵਜ਼ੀਰ ਹੱਸ ਪਏ। ਇਸ ਤੋਂ ਇੰਨੀ ਗੱਲ ਸਪਸ਼ਟ ਹੋਈ ਕਿ ਰਾਜਗੁਰੂ ਦਾ ਇਹ ਲੜਕਾ ਕਦੀ ਦੀਵਾਨ ਦੇ 'ਚ ਨਹੀਂ ਆਇਆ ਸੀ, ਅੱਜ ਪਹਿਲੀ ਦਫਾ ਆਇਆ। ਸਾਰੇ ਹੀ ਹੱਸ ਪਏ। ਦੋ ਬੰਦੇ ਨਹੀਂ ਹੱਸੇ, ਇੱਕ ਜਨਕ ਨਹੀਂ ਹੱਸਿਆ, ਇੱਕ ਅਸ਼ਟਾਵਕਰ ਦਾ ਪਿਤਾ ਨਹੀਂ ਹੱਸਿਆ। ਪਿਓ ਨੇ ਤੇ ਹੱਸਣਾ ਨਹੀਂ ਸੀ, ਉਹਨੂੰ ਤੇ ਤਰਸ ਆਇਆ ਵੀ ਮੇਰੇ ਬੱਚੇ ਦਾ ਮਜ਼ਾਕ ਉਡਾਇਆ ਜਾ ਰਿਹਾ। ਹੱਸਦਾ ਮਨੁੱਖ ਹੋਚੀ ਗੱਲ ਤੇ, ਤਾਕਤਵਰ ਤੇ ਨਹੀਂ ਹੱਸ ਸਕਦਾ, ਕਮਜ਼ੋਰ ਤੇ ਮਨੁੱਖ ਹੱਸਦਾ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਮਨੁੱਖ ਕਿਧਰੇ ਗਲਤੀ ਕਰ ਜਾਏ, ਕਿਧਰੇ ਭੁੱਲ ਕਰ ਜਾਏ, ਮਨੁੱਖ ਹੱਸ ਪਏਗਾ ਉਹਨੂੰ ਦੇਖ ਕੇ। ਹਾਸਾ ਕਮਜ਼ੋਰੀ ਤੇ ਆਉਂਦਾ ਹੁੰਦਾ ਹੈ, ਹਾਸਾ ਤਾਕਤਵਰ ਤੇ ਨਹੀਂ ਆਉਂਦਾ। ਹਾਸਾ ਔਗਣਾਂ ਤੇ ਆਵੇਗਾ, ਹਾਸਾ ਗੁਣਾਂ ਤੇ ਨਹੀਂ ਆਉਂਦਾ। ਇਹ ਵੀ ਮੈਂ ਅਰਜ਼ ਕਰਦੇ ਹਾਂ, ਮੈਲੇ ਮਨੁੱਖ ਦੇ ਹਾਸੇ ਵੀ ਬੜੇ ਮੈਲੇ ਹੋਣਗੇ। ਦੂਜਿਆਂ ਦੀ ਮਜਬੂਰੀ ਤੇ ਹੱਸੇਗਾ, ਦੂਜਿਆਂ ਦੀ ਕਮਜ਼ੋਰੀ ਤੇ ਹੱਸੇਗਾ। ਹੱਸਦੇ ਭਗਤ ਵੀ ਨੇ, ਪਰ ਆਪਣੀ ਕਮਜ਼ੋਰੀ ਤੇ। ਰੰਗ ਹੱਸੇ ਰੰਗ ਰੋਵੇ ਚੁੱਪ ਵੀ ਕਰ ਜਾਏ, ਪਰਵਾਹ ਨਾਹੀ ਕਿਸੇ ਕੇਰੀ ਬਾਝ ਸੱਚੇ ਨਾਇ। ਹਰ ਜਨ ਗੁਣ ਗਾਵਤ ਹੱਸਿਆ। ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ, ਪਰਮਾਤਮਾ ਦਾ ਬੰਦਾ ਜਦ ਰੱਬ ਦੇ ਗੁਣ ਗਾਉਂਦਾ ਹੈ, ਸਿਫਤੋ ਸਲਾਹ ਕਰਦਾ ਹੈ, ਜਪ ਕਰਦਾ ਹੈ, ਸਭ ਤੋਂ ਪਹਿਲੇ ਉਸ ਨੂੰ ਆਪਣੇ ਔਗਣ ਦਿਖਾਈ ਦਿੰਦੇ ਨੇ। ਹਰ ਮਨੁੱਖ ਨੂੰ ਨਹੀਂ ਦਿਖਾਈ ਦਿੰਦੇ, ਜਪੀਸ਼ਵਰ ਨੂੰ ਦਿਖਾਈ ਦਿੰਦੇ ਨੇ, ਸਾਧੂ ਨੂੰ ਦਿਖਾਈ ਦਿੰਦੇ ਨੇ। ਪਹਿਲੇ ਔਗਣ ਦਿਖਾਈ ਦਿੰਦੇ ਨੇ। ਤੇ ਜੇ ਔਗਣ ਦਿਖਾਈ ਦੇਣ ਲੱਗ ਪੈਣੇ, ਇਹ ਸਾਧੂ ਨੇ। ਹਰ ਮਨੁੱਖ ਨੂੰ ਦੂਜਿਆਂ ਦੇ ਔਗਣ ਦਿਖਾਈ ਦਿੰਦੇ ਨੇ, ਆਪਣੇ ਨਹੀਂ। ਕਿਉਂ? ਦੂਜਿਆਂ ਨੂੰ ਬੜਾ ਗਹਿਰਾ ਵੇਖਦਾ ਹੈ, ਆਪਣੇ ਆਪ ਨੂੰ ਤੇ ਹਰ ਮਨੁੱਖ ਉੱਪਰੋਂ ਉੱਪਰੋਂ ਵੇਖਦਾ ਹੈ। ਉੱਪਰੋਂ ਉੱਪਰੋਂ ਤੇ ਸਾਰੇ ਹੀ ਚੰਗੇ ਨੇ, ਸਾਰੇ ਹੀ ਚੰਗੇ ਨੇ। ਸੰਤ ਭਗਤ ਦੂਜਿਆਂ ਨੂੰ ਉੱਪਰੋਂ ਉੱਪਰੋਂ ਵੇਖਦਾ, ਆਪਣੇ ਨੂੰ ਬੜਾ ਗਹਿਰਾ ਵੇਖਦਾ। ਸਾਧਨਾ ਕਰਨ ਵਾਲਾ ਸਾਧੂ ਆਪਣੇ ਨੂੰ ਬੜਾ ਗਹਿਰਾ ਵੇਖਦਾ, ਤਾਂ ਗਹਿਰਾ ਵੇਖਦਾ ਆਪਣੇ 'ਚ ਔਗਣ ਦਿਖਾਈ ਦਿੰਦੇ ਨੇ। ਦੂਜਿਆਂ ਨੂੰ ਉੱਪਰੋਂ ਉੱਪਰੋਂ ਵੇਖਦਾ ਤਾਂ ਦੂਜਿਆਂ ਦੇ 'ਚ ਗੁਣ ਦਿਖਾਈ ਦਿੰਦੇ ਨੇ। ਕਬੀਰ ਜੈਸਾ ਸੰਤ ਵੀ ਕਹਿ ਉੱਠਿਆ, ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਇ। ਹੱਦ ਹੋ ਗਈ। ਇੱਕੋ ਤੇ ਮਨੁੱਖ ਹੈ ਬਨਾਰਸ ਦੇ ਜੋ ਸਭ ਤੋਂ ਨੇਕ ਹੈ, ਮਹਾਨ ਹੈ। ਉਹ ਕਹਿੰਦਾ ਮੈਂ ਸਭ ਤੋਂ ਬੁਰਾ, ਮੈਨੂੰ ਛੱਡ ਕੇ ਸਾਰੇ ਹੀ ਭਲੇ ਨੇ। ਇਹ ਅਤਕਥਨੀ ਮੰਨ ਲਈਏ, ਕਹਿ ਦਈਏ ਕਬੀਰ ਗੱਲ ਵਧਾ ਕੇ ਕਰ ਰਿਹਾ, ਕਤਈ ਨਹੀਂ, ਕਤਈ ਨਹੀਂ, ਠੀਕ ਕਹਿ ਰਿਹਾ। ਇਹਦਾ ਮਤਲਬ ਹੈ ਇਹ ਮੰਨ ਲਈਏ ਕਬੀਰ ਸਾਰਿਆਂ ਤੋਂ ਭੈੜਾ ਹੈ, ਕਤਈ ਇਹ ਵੀ ਨਹੀਂ ਹੈ।
ਕਬੀਰ ਦੂਜਿਆਂ ਨੂੰ ਉੱਪਰੋਂ ਉੱਪਰੋਂ ਵੇਖ ਰਿਹਾ, ਤੇ ਉੱਪਰ ਉੱਪਰੋਂ ਤੇ ਹਰ ਬੰਦਾ ਸ਼ਰੀਫ ਹੈ, ਮਹਾਨ ਹੈ, ਉੱਪਰੋਂ ਉੱਪਰੋਂ ਤੇ ਹਰ ਬੰਦਾ ਗੁਣਵਾਨ ਹੈ। ਮਨੁੱਖ ਔਗਣਾਂ ਨੂੰ ਛੁਪਾਉਂਦਾ ਹੈ, ਬੜੇ ਪਰਦੇ ਪਾਉਂਦਾ ਹੈ। ਮਨੁੱਖ ਨੇ ਜੋ ਕੁਝ ਛੁਪਾਇਆ ਹੋਵੇਗਾ ਠੀਕ ਨਹੀਂ ਹੋਵੇਗਾ, ਇਹ ਵੀ ਮੈਂ ਅਰਜ਼ ਕਰਦੇ ਹਾਂ। ਮਨੁੱਖ ਨੇ ਜੋ ਕੁਝ ਵੀ ਛੁਪਾਇਆ ਹੁੰਦਾ ਹੈ ਉਹ ਠੀਕ ਨਹੀਂ ਹੁੰਦਾ।